ਪੁਨਰ ਸੁਰਜੀਤ Akalidal ਨਾਲੋਂ ਬੀਬੀ ਸੁਖਵੰਤ ਕੌਰ ਹੋਏ ਵੱਖ। ਬੀਬੀ ਸੁਖਵੰਤ ਕੌਰ ਨੇ ਪੁਨਰ ਸੁਰਜੀਤ ਨਾਲ ਸੰਬੰਧਿਤ ਪੰਥਕ ਕੌਂਸਲ ਕਮੇਟੀ ਕਰ ਲਈ ਕਾਇਮ, ਜਿਸ ਵਿੱਚ ਚਾਰ ਹੋਰ ਸਿੱਖ ਚਿਹਰੇ ਸ਼ਾਮਲ ਕੀਤੇ ਨੇ, ਜੋ ਬੀਬੀ ਸੁਖਵੰਤ ਕੌਰ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨਾਲੋਂ ਵੱਖ ਹੋ ਕੇ ਇਹ ਪੰਥਕ ਕਮੇਟੀ ਕਾਇਮ ਕਰ ਲਈ ਏ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। 11 ਅਗਸਤ ਨੂੰ ਸ਼੍ਰੋਮਣੀ Akalidal ਨਾਲੋਂ ਵੱਖ ਹੋ ਕੇ ਨਵਾਂ ਬਣਿਆ ਪੁਨਰ ਸੁਰਜੀਤ Akalidal, ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ ਤੇ ਦੂਸਰੇ ਪਾਸੇ ਕੌਂਸਲ ਕਮੇਟੀ ਦੀ ਜ਼ਿੰਮੇਵਾਰੀ ਜੋ ਬੀਬੀ ਸੁਖਵੰਤ ਕੌਰ ਨੂੰ ਦਿੱਤੀ ਗਈ। ਪਰ ਬੀਬੀ ਸੁਖਵੰਤ ਕੌਰ ਉਦੋਂ ਤੋਂ ਲੈ ਕੇ ਮੀਡੀਆ ਤੇ ਹੋਰ ਧਾਰਮਿਕ ਮੁੱਦਿਆਂ ਦੇ ਉੱਪਰ ਬਿਲਕੁਲ ਚੁੱਪ ਰਹੇ। ਪਰ ਪਿਛਲੇ ਦਿਨਾਂ ਤੋਂ ਜਦੋਂ ਸ਼੍ਰੋਮਣੀ Akalidal ਪੁਨਰ ਸੁਰਜੀਤ ਦੇ ਵੱਖ-ਵੱਖ ਲੀਡਰ ਪਾਰਟੀ ਨਾਲੋਂ ਵੱਖ ਹੋਣ ਲੱਗੇ, ਤਾਂ ਹੁਣ ਬੀਬੀ ਸੁਖਵੰਤ ਕੌਰ ਵੀ, ਜਿਨ੍ਹਾਂ ਨੇ ਇਸ ਪੁਨਰ ਸੁਰਜੀਤ ਅਕਾਲੀ ਨਾਲੋਂ ਵੱਖ ਹੋ ਕੇ ਆਪਣਾ ਇੱਕ ਪੰਥਕ ਕੌਂਸਲ ਕਮੇਟੀ ਬਣਾਈ ਹੈ, ਜਿਸ ਵਿੱਚ ਉਹਨਾਂ ਨੇ ਚਾਰ ਸਿੱਖ ਆਗੂਆਂ ਨੂੰ ਸ਼ਾਮਲ ਕੀਤਾ ਹੈ। ਸੋ ਪੁਨਰ ਸੁਰਜੀਤ ਨਾਲ ਸੰਬੰਧਿਤ ਪੰਥਕ ਕੌਂਸਲ ਦੀ ਮੁਖੀ ਸੁਖਵੰਤ ਕੌਰ ਨੇ ਪੰਥਕ ਕੌਂਸਲ ਦੀ ਮੁੱਢਲੀ ਕਮੇਟੀ ਕਾਇਮ ਕਰਦਿਆਂ ਇਸ ਵਿੱਚ ਚਾਰ ਮੈਂਬਰ ਸ਼ਾਮਲ ਕੀਤੇ ਨੇ, ਜਿਸ ਵਿੱਚ ਬੀਬੀ ਸੁਖਵੰਤ ਕੌਰ ਨੇ ਦੱਸਿਆ ਕਿ ਉਹਨਾਂ ਨਾਲ ਕਮੇਟੀ ਵਿੱਚ ਹੁਣ ਭਾਈ ਬਲਦੀਪ ਸਿੰਘ ਰਾਮੂਵਾਲੀਆ, ਡਾਕਟਰ ਜਸਪਾਲ ਸਿੰਘ ਖਾਲਸਾ ਤੇ ਐਡਵੋਕੇਟ ਪਰਮਜੀਤ ਸਿੰਘ ਭੰਗੂ ਅਤੇ ਐਡਵੋਕੇਟ ਬਲਵੰਤ ਸਿੰਘ ਸ਼ਾਮਲ ਹੋਣਗੇ। ਉਹਨਾਂ ਆਖਿਆ ਕਿ ਇਹ ਮੁੱਢਲੀ ਕਮੇਟੀ ਵਿੱਚ ਸ਼ਾਮਲ ਕੀਤੀਆਂ ਸਾਰੀਆਂ ਸ਼ਖਸੀਅਤਾਂ ਸਿੱਖ ਚਿੰਤਕ ਅਤੇ ਬੁੱਧੀਜੀਵ ਹਨ। ਇਸ ਤੋਂ ਇਲਾਵਾ ਲੋੜ ਮੁਤਾਬਕ ਇਸ ਕਮੇਟੀ ਦਾ ਵਿਸਥਾਰ ਵੀ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ 11 ਅਗਸਤ ਨੂੰ ਜਦੋਂ ਸ਼੍ਰੋਮਣੀ Akalidal ਪੁਨਰ ਸੁਰਜੀਤ ਦੇ ਡੈਲੀਗੇਟ ਇਜਲਾਸ ਦੇ ਵਿੱਚ ਪੰਥਕ ਕੌਂਸਲ ਬਣਾਉਣ ਦਾ ਫੈਸਲਾ ਕੀਤਾ ਗਿਆ ਸੀ, ਤਾਂ ਇਹ ਇੱਕ ਖੁਦ ਮੁਖਤਿਆਰ ਸੰਸਥਾ ਹੋਵੇਗੀ ਅਤੇ ਇਸ ਦਾ ਕਾਰਜ ਪੰਥਕ ਆਗੂਆਂ ਨੂੰ ਇਕਜੁੱਟ ਕਰਨਾ ਹੋਵੇਗਾ। ਇਸ ਵਿੱਚ ਰਾਜਨੀਤੀ ਦਾ ਕੋਈ ਵੀ ਦਖਲ ਅੰਦਾਜ਼ੀ ਨਹੀਂ ਹੋਵੇਗੀ। ਉਹਨਾਂ ਦੱਸਿਆ ਕਿ ਇਸ ਵਿਧੀ ਵਿਧਾਨ ਘੜਨ ਅਤੇ ਭਵਿੱਖ ਦੀਆਂ ਯੋਜਨਾਵਾਂ ਤੈਅ ਕਰਨ ਲਈ ਇਸ ਦੀ ਮੁੱਢਲੀ ਕਮੇਟੀ ਕਾਇਮ ਕੀਤੀ ਗਈ ਹੈ। ਉਹਨਾਂ ਆਖਿਆ ਕਿ ਪੰਥਕ ਕੌਂਸਲ ਵੱਲੋਂ ਸਿੱਖ ਨੌਜਵਾਨਾਂ ਨੂੰ ਰਾਜਸੀ, ਸਮਾਜਿਕ, ਸੱਭਿਆਚਾਰ ਅਤੇ ਧਾਰਮਿਕ ਸਰੋਕਾਰਾਂ ਬਾਰੇ ਜਾਗਰੂਕ ਕਰਨਾ ਹੈ ਅਤੇ ਭਵਿੱਖ ਵਾਸਤੇ ਚੰਗੀ ਤੇ ਸੁਹਿਰਦ ਸਿੱਖ ਲੀਡਰਸ਼ਿਪ ਤਿਆਰ ਕਰਨੀ ਹੈ। ਉਹਨਾਂ ਆਖਿਆ ਕਿ ਸਿੱਖੀ ਪ੍ਰਚਾਰ, ਵਿਚਾਰਧਾਰਾ ਅਤੇ ਸਿਧਾਂਤਾਂ ਦੀ ਪਹਿਰੇਦਾਰੀ ਵਾਸਤੇ ਪੰਥਕ ਕੌਂਸਲ ਹਮੇਸ਼ਾ ਕਾਰਜਸ਼ੀਲ ਰਹੇਗੀ। ਜੋ ਇੱਕ ਪਾਸੇ ਪੁਨਰ ਸੁਰਜੀਤ Akalidal ਰਾਜਨੀਤੀ ਨਾਲ ਮਸਲੇ ਸੁਲਝਾ ਰਿਹਾ ਹੈ, ਰਾਜਨੀਤੀ ਤੌਰ ਤੇ ਆਪਣੀ ਪਕੜ ਮਜ਼ਬੂਤ ਕਰ ਰਿਹਾ ਹੈ, ਔਰ ਦੂਸਰੇ ਪਾਸੇ ਬੀਬੀ ਸੁਖਵੰਤ ਕੌਰ ਦੇ ਵੱਲੋਂ ਇਹ ਨਵੀਂ ਪੰਥਕ ਕਮੇਟੀ ਬਣਾ ਦਿੱਤੀ ਗਈ ਹੈ, ਜਿਸ ਵਿੱਚ ਸਾਰੇ ਹੀ ਮਸਲੇ ਜਿਹੜੇ ਵਿਚਾਰੇ ਜਾਣਗੇ, ਧਾਰਮਿਕ ਮਸਲਿਆਂ ਦੇ ਉੱਪਰ ਕੰਮ ਕੀਤਾ ਜਾਵੇਗਾ। ਬੀਬੀ ਸੁਖਵੰਤ ਕੌਰ ਹੁਣ ਇੱਕੋ ਦਮ ਐਕਟਿਵ ਹੋਏ ਨੇ, ਜਿਹੜੇ ਕਿ ਪਿਛਲੇ ਲਗਭਗ 5-6 ਮਹੀਨਿਆਂ ਤੋਂ ਬਿਲਕੁਲ ਚੁੱਪ ਬੈਠੇ ਸੀ, ਪਰ ਬੀਬੀ ਸੁਖਵੰਤ ਕੌਰ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੋਈ ਵਿਚਾਰ ਨਹੀਂ ਕੀਤਾ। ਗਿਆਨੀ ਹਰਪ੍ਰੀਤ ਸਿੰਘ ਇਸ ਵਿੱਚ ਕੋਈ ਉਹਨਾਂ ਦੀ ਰਾਏ ਨਹੀਂ ਲਈ ਗਈ। ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਵੱਖ ਹੋ ਕੇ ਬੀਬੀ ਸੁਖਵੰਤ ਕੌਰ ਨੇ ਇਹ ਨਵੀਂ ਪੰਥਕ ਕਮੇਟੀ ਬਣਾਈ ਹੈ, ਜਿਸ ਵਿੱਚ ਚਾਰ ਵੱਖ-ਵੱਖ ਆਗੂ ਸ਼ਾਮਲ ਕੀਤੇ ਗਏ ਨੇ। ਹੁਣ ਲੋੜ ਪੈਣ ਤੇ ਹੋਰ ਵੀ ਇਸ ਵਿੱਚ ਨਿਯੁਕਤੀਆਂ ਕੀਤੀਆਂ ਜਾਣਗੀਆਂ, ਇਹ ਵੀ ਬੀਬੀ ਸੁਖਵੰਤ ਕੌਰ ਨੇ ਦੱਸਿਆ ਹੈ। ਬੀਬੀ ਸੁਖਵੰਤ ਕੌਰ ਜਿਹੜੇ ਕਿ ਪੁਨਰ ਸੁਰਜੀਤ Akalidal ਦੇ ਪ੍ਰਧਾਨ ਬਣਨ ਦੇ ਲਾਇਕ ਸੀ, ਪਰ ਉਹਨਾਂ ਨੇ ਪ੍ਰਧਾਨ ਬਣਨ ਤੋਂ ਇਨਕਾਰ ਕਰ ਦਿੱਤਾ ਸੀ। ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਗਿਆ, ਪਰ ਪੰਥਕ ਕਮੇਟੀ ਦੇ ਪ੍ਰਧਾਨ ਬੀਬੀ ਸੁਖਵੰਤ ਕੌਰ ਨੇ ਅੱਜ ਇਹ ਵੱਖ ਹੋ ਕੇ ਆਪਣੀ ਪੰਥਕ ਕਮੇਟੀ ਨੂੰ ਮਜ਼ਬੂਤ ਕੀਤਾ, ਜਿਸ ਵਿੱਚ ਹੁਣ Akalidal ਪੁਨਰ ਸੁਰਜੀਤ ਤੇ ਪੰਥਕ ਕਮੇਟੀ ਦੋਨੋਂ ਮਿਲ ਕੇ ਕੰਮ ਕਰਨਗੀਆਂ ਜਾਂ ਆਉਣ ਵਾਲੇ ਸਮੇਂ 'ਚ ਬੀਬੀ ਸੁਖਵੰਤ ਕੌਰ ਆਪਣੀ ਅਲੱਗ ਕਮੇਟੀ ਵਿੱਚ ਕੰਮ ਕਰੇਗੀ।